ਹਾਂਜੀ ਸਾਥੀਓ, ਗੁਰਮੁਖੀ ਵਰਨਮਾਲਾ ਦੇ ਅੱਖਰਾਂ ਦਾ ਸੈੱਟ -ਗਿਆਰਾਂ ਐੜਾ। ਹਾਂਜੀ, ਇਹਦੇ ਵਿੱਚ ਆਪਾਂ ਅਦਕ, ਟਿੱਪੀ, ਬਿੰਦੀ, ਕੰਨਾ, ਔਂਕੜ ਤੇ ਦੁਲੈਂਕੜ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਦੋਂ ਕਿਸੇ ਵੀ ਅੱਖਰ ਨੂੰ ਆਪਾਂ ਅਦਕ ਲਗਾਉਣਾ ਹੈ, ਜਿਸ ਅੱਖਰ ਤੇ ਅਦਕ ਲੱਗੇਗਾ ਹਮੇਸ਼ਾ ਇਸ ਤਰ੍ਹਾਂ ਲੱਗੇਗਾ। ਆਮ ਤੌਰ ਤੇ ਆਪਾਂ ਕੀ ਕਰ ਗਲਤੀ ਕਰਦੇ ਹਾਂ, ਇਸ ਤਰ੍ਹਾਂ ਲਿਖ ਦਿੰਦੇ ਹਾਂ ਜਾਂ ਇਸ ਤਰ੍ਹਾਂ ਲਿਖ ਦਿੰਦੇ ਹਾਂ, ਇਹ ਗਲਤ ਹੈ, ਠੀਕ ਹੈ। ਕੰਨਾ ਹਮੇਸ਼ਾ ਇਸ ਲਾਈਨ ਵਿਚਕਾਰਲੀ ਲਾਈਨ ਤੋਂ ਥੋੜਾ ਜਿਹਾ ਹੇਠਾਂ ਆਏਗਾ, ਠੀਕ ਹੈ। ਇਸੇ ਤਰ੍ਹਾਂ ਸੱਸੇ ਨੂੰ ਔਂਕੜ, ਠੀਕ ਹੈ ਜੀ।